ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ? ਗੁਰਦਾਸਪੁਰ, ਮੱਲੋਵਾਲ। ਜਰਾ ਮੁਲਾਜ਼ਮ ਕਿੱਥੇ?
ਉਧਰ ਖੜੇ ਸਰ, ਉਧਰ ਖੜੇ।
ਆ ਜਾਓ ਜੀ, ਆ ਜਾਓ ਜੀ, ਆ ਜਾਓ ਜਰਾ।
ਸ਼ਹਿਰ ਪੰਡੋਰੀ ਮੰਤਾ।
ਮੱਦਾ ਤੇ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਜੀ, ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ ਪਨੀਰ?
ਬਸ ਇਹੋ ਹੀ ਕੋਈ ਇਹ ਦੂਜੇ ਤੀਜੇ।
ਇੱਕੋ ਹੀ ਗੱਡੀ ਕੱਢਦੇ ਆ? ਕਿੱਥੇ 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 ਪਨੀਰ ਦੇਣਾ ਹੈ?
ਹਾਂਜੀ,
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹਰਿਆਣਾ ਤੋਂ ਆਈ ਤੇ
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
ਜਲੰਧਰ ਤੇ
ਜਲੰਧਰ ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਹੈ? ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
ਢਾਈ।
ਢਾਈ ਸੌ ਰੁਪਏ। ਅੱਛਾ, ਚਲੋ ਢਾਈ ਸੌ ਰੁਪਏ। ਪਨੀਰ ਦੇ ਸੈਂਪਲ ਲਓ, ਪਨੀਰ ਦੇਖੀਏ। ਇੱਕ ਮਿੰਟ, ਕੋਈ ਨਹੀਂ, ਕੋਈ ਸਿੰਦਾ ਜਿਹਾ ਵੀ ਹੁੰਦਾ।
ਆਈਸ ਲਾਈ ਨਾ।
ਆਹ ਕੀ ਹੈ ਪੇਟੀ ਜੀ?
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ।
ਆ ਧਿਆਨ।
ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। ਢਾਈ ਸੌ ਰੁਪਏ ਪਨੀਰ ਨਹੀਂ ਦੇਣਾ ਇਹ। ਤੁਹਾਡੇ ਤੋਂ ਢਾਈ ਸੌ ਨਹੀਂ ਲੈ ਸਕਦੇ।
ਢਾਈ।
ਕੋਈ ਗੱਲ ਨਹੀਂ। ਲੈ ਲਿਆ ਜੀ ਪਨੀਰ ਦੇ ਦੋ ਲਓ ਲੱਗਦਾ ਥੋੜਾ ਜਿਹਾ।
ਚਲੋ ਉੱਪਰ ਹੋ ਜਾਂਦੀ ਤੇ।
ਵੇਖਿਓ ਸਰ, ਡਿੱਗਣਾ ਧਿਆਨ ਨਾਲ।
ਇੱਕ ਇੱਕ ਚ ਕਿੰਨੇ ਕਿੰਨੀਆਂ ਰੱਖੀਆਂ?
ਦਸ ਦਸ।
ਇੱਕ ਇੱਕ ਚ ਦਸ ਦਸ, ਪੰਜ ਪੰਜ ਕਿਲੋ ਦੀ ਇੱਕ। ਦੇਖੋ, ਇਹ ਪਨੀਰ ਜਿਹੜਾ ਨਾ, ਜਿਹੜਾ ਪਨੀਰ ਅਸੀਂ ਜਿਹਦੀ ਪਨੀਰ ਦੀ ਭਾਲ ਚ ਹੁੰਨੇ ਤੇ ਇੱਧਰੋਂ ਆਉਂਦਾ ਆ ਸਾਡੇ, ਇਹ ਉਹੀ ਗੱਡੀਆਂ।
ਹੂੰ। ਅੱਛਾ, ਚਲੋ।
ਇਹ ਪਨੀਰ ਜਿਹੜਾ ਕਾਫੀ ਬਲਕ ਵਿੱਚ ਆਉਂਦਾ ਤੇ ਪਤਾ ਨਹੀਂ ਇਹਨਾਂ ਕੋਲ ਮਿਲਕ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ, ਆਉਂਦਾ ਇੱਧਰੋਂ ਹੀ ਆ।
ਹੂੰ। ਹੂੰ। ਅੱਛਾ।
ਔਰ ਗੱਡੀਆਂ ਕਾਫੀ ਆਉਂਦੀਆਂ, ਇੱਕ ਨਹੀਂ ਆਉਂਦੀਆਂ।
ਹੂੰ।
ਇਹ ਦੇਖੋਗੇ ਤੁਸੀਂ, ਇਹਦੇ ਵਿੱਚ ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਆ, ਡੱਬੇ, ਤੇ ਇਹ ਕਹਿੰਦਾ ਵੀ ਦਸ ਆ, ਪਰ ਮੈਨੂੰ ਇਹ ਦਸ ਨਹੀਂ, ਮੈਨੂੰ ਦਸ ਤੋਂ ਜ਼ਿਆਦਾ।
ਹੂੰ।
ਹਾਂਜੀ, ਸਮੈਲ ਦੀ ਨਹੀਂ ਗੱਲ ਹੁੰਦੀ।
ਹਾਂ।
ਹਾਂਜੀ, ਮਤਲਬ ਜਿਹੜਾ ਪਨੀਰ ਹੈ ਨਾ, ਉਹਦੇ ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ, ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਨੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ, ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਤੇ ਇਹ ਪਨੀਰ ਹੂੰ। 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 ਹਾਂ, ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ? ਸ਼ੱਕੀ ਹੈ ਪਨੀਰ ਵੈਸੇ।
ਹਾਂ।
ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ।
ਹਾਂ।
ਉਹ ਤਾਂ ਲੈਬੋਰੇਟਰੀ ਤਾਂ ਬਾਅਦ ਚ ਦੇਖਾਂਗੇ, ਪਹਿਲਾਂ ਤਾਂ ਉਹ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋਏਗਾ ਸਰ।
ਹਾਂ।
ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ।
ਹੂੰ।
ਇਹਦਾ ਮਤਲਬ ਤੁਸੀਂ ਵਿੱਚੋਂ ਕੱਢ ਲਿਆ।
ਠੀਕ ਹੈ, ਤੇ ਹੁਣ ਸੈਂਪਲਿੰਗ ਸੈਂਪਲਿੰਗ ਕਰ ਰਹੇ ਹੋ ਫਿਰ ਹੁਣ ਤੁਸੀਂ?
ਹਾਂਜੀ, ਸੈਂਪਲ ਅਲੱਗ-ਅਲੱਗ ਲੈ ਲਏ ਆ।
ਹਾਂ।
ਚਾਰ ਸੈਂਪਲ ਲਵਾਂਗੇ ਅਲੱਗ-ਅਲੱਗ।
ਹਾਂ।
ਹਾਂਜੀ, ਰੈਂਡਮ ਚੈੱਕ ਸੈਂਪਲ ਕਰਾਂਗੇ, ਉਹਦੀ ਟੈਸਟਿੰਗ ਕਰਾਵਾਂਗੇ। ਹਾਈਜੀਨ ਦਾ ਇਹਨੇ ਖਿਆਲ ਨਹੀਂ ਰੱਖਿਆ ਕਿਉਂਕਿ ਫੈਕਟਰੀ ਦੀ ਬਰਫ਼ ਆ।
ਹੂੰ।
ਆਹ ਜਿਹੜੀ ਚੀਜ਼ ਆਹ ਆ, ਇਹਦੇ ਵਿੱਚੋਂ ਕਿਹੜਾ ਬੈਰੀਅਰ ਥੋੜ੍ਹਾ ਹੈਗਾ ਕੋਈ, ਇਹ ਪਾਣੀ ਇਹਦੇ ਵਿੱਚ ਨਹੀਂ ਜਾਊਗਾ।
ਹੂੰ।
ਆਹ ਤਾਂ ਮੰਨ ਸਕਦੇ ਵੀ ਪਾਣੀ ਨਹੀਂ ਜਾਊਗਾ, ਇਹਦੇ 'ਚ ਤਾਂ ਪਾਣੀ ਸਮਾਉਣਾ ਹੈ ਸਾਰਾ।
ਹਾਂ।
ਔਰ ਉਹ ਬਰਫ਼ ਜਿਹੜੀ ਆ ਉਹ ਡਾਇਰੈਕਟ ਠੰਡਾ ਟੈਂਪਰੇਚਰ ਰੱਖਣ ਵਾਸਤੇ ਆ, ਪਰ ਉਹ ਡਾਇਰੈਕਟ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ, ਉਹਦਾ ਪਾਣੀ ਨਹੀਂ ਇਹਦੇ ਵਿੱਚ ਜਾਣਾ।
ਹੂੰ।
ਇਹ ਉਹ ਕਿਉਂਕਿ ਉਹ ਖਾਣ ਵਾਲੀ ਬਰਫ਼ ਉਹ ਹੈ ਹੀ ਨਹੀਂ। ਉਹ
ਇਹ ਪੈਕਿੰਗ ਜਿਹੜੀ ਕਰਕੇ ਰੱਖੀ ਹੈ, ਇਹ ਕਿਹੜੀ ਪਨੀਰ ਹੋਊਗਾ ਕਿ ਜਾਂ ਇਹਦਾ ਰੇਟ ਵੱਧ ਹੋਊਗਾ ਜੀ ਪੈਕਿੰਗ ਵਾਲਾ ਜਿਹੜਾ?
ਪੈਕਿੰਗ ਵਾਲਾ ਪਨੀਰ ਹੈ ਜੀ ਇਹ।
ਤੇ ਲੋਗੋ ਲੱਗਾ
ਲੋਗੋ ਵਗੈਰਾ ਲੱਗਾ।
ਪਨੀਰ ਤਾਂ ਮੈਨੂੰ ਲੱਗਦਾ ਇਹੀ ਆ ਥੋੜਾ। ਇਹਨੇ ਰੇਟ ਇਹਦੇ ਤੇ ਦੇਖ ਲੈਂਦੇ ਹਾਂ, ਇਹਦੇ ਤੇ ਕੀ ਰੇਟ ਲਿਖਿਆ। ਵੈਸੇ ਤੁਸੀਂ ਹੈਰਾਨ ਹੋਵੋਗੇ, ਆਹ ਲਾਇਸੈਂਸ ਇਹਦਾ ਹੈਗਾ ਐਫ ਐਸ ਐਸ ਆਈ ਦਾ।
ਉਹ ਲੱਗਾ ਲਾਇਸੈਂਸ
ਕਿਤੇ ਵੀ ਤੁਸੀਂ ਦੇਖੋ ਇਹ ਤੇ ਕੋਈ ਡੇਟ ਨਹੀਂ ਲਿਖਿਓ, Net weight, maximum retail price ਕੁਛ ਨਹੀਂ, batch number, use by date, ਅੱਗੇ ਖਾਲੀ ਖਾਲੀ ਥਾਂ ਤੁਸੀਂ ਭਰ ਲਓ।
ਰੇਟ। ਹਾਂ। ਹੂੰ।
ਪੜ੍ਹੀ ਦਾ ਹੁੰਦਾ ਨਾ ਪਹਿਲਾਂ ਫਿਲ ਇਨ ਦਾ ਬਲੈਂਕ, ਉਹ ਕਹਿੰਦੇ ਤੁਸੀਂ ਭਰ ਲਓ ਜਿਹੜੀ ਡੇਟ ਪਰ।
ਇਹ ਕੰਪਨੀ ਦਾ ਨਾਂ ਲਿਖਿਆ ਪਿਆ ਉੱਪਰ ਜੀ।
ਹਾਂਜੀ, ਨਹੀਂ ਉੱਤੇ ਨਹੀਂ ਨਾਲੇ ਦਾ ਵੀ ਚੱਲਣ ਬੰਦ ਹੋ ਜਾਊਗਾ, ਕਿਉਂਕਿ ਉਹ ਵੇਚਦਾ ਇਸ ਕਰਕੇ ਆ ਕਿਉਂ ਖਰੀਦਦਾਰ ਆ ਜਿਹੜਾ ਜਦੋਂ ਮੰਗਣਾ ਹੀ ਦੋ ਸੌ ਰੁਪਏ ਦਾ ਪਨੀਰ ਆ ਲੋਕਾਂ ਨੇ ਜਾ ਕੇ, ਤਾਂ ਫਿਰ ਸਾਰੀ ਚੀਜ਼ ਸਾਹਮਣੇ ਆ ਵੀ ਉਹ ਪਨੀਰ ਕਿੱਦਾਂ ਦਾ ਆ।
ਹੂੰ। ਹੂੰ। ਠੀਕ।
ਇਹ ਜਿਹੜਾ ਗੁਰਦਾਸਪੁਰ ਤੋਂ ਸ਼ਹਿਰ ਤੋਂ ਪਨੀਰ ਆ ਰਿਹਾ, ਇਹ ਜਿਹੜਾ ਕੀ ਕਹਿੰਦੇ ਲਾਗੇ ਜਿਹੜਾ ਨਾਲ ਪਿੰਡ ਦੱਸਦੇ ਪਏ, ਤੇ ਉਹ ਕੀ ਕਹਿੰਦੇ ਲਾਗੇ ਪੈਂਦਾ ਆ, ਤੇ ਸ਼ਹਿਰ ਵਾਲਿਆਂ ਨੂੰ ਨਹੀਂ ਪਤਾ ਹੈਗਾ ਜਿਹੜੇ ਉੱਥੇ ਦੇ ਗੁਰਦਾਸਪੁਰ।
ਦੇਖੋ ਯਾਰ, ਇਹ ਤਾਂ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ, ਮੈਨੂੰ ਤਾਂ ਆਪਣੇ ਜ਼ਿਲ੍ਹੇ 'ਚ ਆਇਆ, ਮੈਂ ਤਿੰਨ ਵਜੇ ਦਾ ਖੜ੍ਹਾ ਇੱਥੇ, ਅਤੇ ਉਹ ਦੇਖਣ ਉਹਨਾਂ ਦੇ ਯੂਨਿਟ ਚੱਲਦੇ ਆ। ਹੁਣ ਤਾਂ ਵੈਸੇ ਵੀ ਪਤਾ ਲੱਗ ਜਾਂਦਾ, ਕਈ ਵਾਰੀ ਹੋ ਸਕਦਾ ਨਾ ਪਤਾ ਲੱਗੇ, ਪਰ ਮੈਨੂੰ ਨਹੀਂ ਲੱਗਦਾ ਐਡਾ ਵੱਡਾ ਪਲਾਂਟ ਹੈ ਅਤੇ ਉਹਦਾ ਉਹਨੂੰ ਪਤਾ ਨਹੀਂ ਹੋਏਗਾ।
ਹੁਣ ਕੀ ਅਪੀਲ?
ਲੋਕਾਂ ਨੂੰ ਇਹ ਬੜਾ ਇੱਕ ਬੜੀ ਲਾਈਵ ਸਾਰਾ ਕੁਝ ਦਿਖਾਇਆ, ਲੋਕਾਂ ਲਈ ਇੱਕ ਸੰਦੇਸ਼ ਹੈ ਸਾਡੇ ਸਾਰੇ ਜਿਹੜੇ ਪਨੀਰ ਖਾਣ ਦੇ ਸ਼ੌਕੀਨ ਹੈ, ਵਿਆਹਾਂ 'ਚ ਜਾਂ ਫੰਕਸ਼ਨਾਂ 'ਚ ਜਿਹੜਾ ਪਾ ਕੇ ਪਲੇਟਾਂ 'ਚ ਖਾਂਦੇ। ਔਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਬਹੁਤ ਰੇਅਰ ਹੈ ਕੋਈ ਬੰਦਾ ਜਿਹੜਾ ਇਹ ਪਨੀਰ ਦੋ ਸੌ ਰੁਪਏ ਵਾਲਾ ਜਿਹੜਾ ਜਾਂ ਢਾਈ ਸੌ ਰੁਪਏ ਵਾਲਾ, ਦੋ ਸੌ ਰੁਪਏ ਹੀ ਕਹੂੰਗਾ, ਉਹ ਪਨੀਰ ਘਰੇ ਲੈ ਕੇ ਆਪਣੇ ਪੰਜਾਂ ਬੱਚਿਆਂ ਲਈ, ਫੈਮਿਲੀ ਮੈਂਬਰ ਲਈ ਲੈ ਕੇ ਜਾਂਦਾ। ਨਹੀਂ, ਇਹ ਉੱਥੇ ਹੀ ਜਾਣਾ ਜਿੱਥੇ ਬਹੁਤ ਦੋ ਸੌ, ਪੰਜ ਸੌ, ਹਜ਼ਾਰ ਬੰਦੇ ਦਾ ਫੰਕਸ਼ਨ ਹੋਣਾ, ਉੱਥੇ ਇਹ ਚੱਲਣਾ। ਔਰ ਉੱਥੇ ਜਿਹੜਾ ਪਲੇਟਾਂ 'ਚ ਪਾ ਕੇ ਲੋਕੀ ਪਨੀਰ ਖਾਣਾ ਕਿਤੇ ਵੀ, ਉਹ ਦੇਖ ਲੈਣ ਵੀ ਕਿੱਡਾ ਕੁ ਮਿਆਰੀ ਪਨੀਰ ਹੈ ਇਹ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੰਦੇਸ਼ ਦੇਣਾ ਚਾਹੁੰਦਾ ਕਿ ਪਲੀਜ਼ ਬਈ ਜਦੋਂ ਜਿਹੜੀ ਚੀਜ਼ ਮਿਆਰੀ ਨਹੀਂ ਹੈਗੀ ਤੇ ਤੁਸੀਂ ਪਲੀਜ਼ ਨਾ ਖਾਓ। ਹੋਰ ਚੀਜ਼ਾਂ ਥੋੜ੍ਹੀਆਂ ਹੈਗੀਆਂ ਖਾਣ ਨੂੰ, ਮਤਲਬ ਕਮ ਸੇ ਕਮ ਉਹ ਚੀਜ਼ ਹੋਵੇ। ਤੁਸੀਂ ਪਨੀਰ ਸਮਝ ਕੇ ਖਾ ਰਹੇ ਹੋ ਨਾ, ਪਰ ਤੁਹਾਨੂੰ ਲੱਗ ਰਿਹਾ ਪਨੀਰ ਤਾਂ ਉਸ ਮਿਆਰ ਦਾ ਹੈ ਹੀ ਨਹੀਂਗਾ।
ਹਾਂਜੀ, ਤੇ ਕੀ ਇਹ ਜਿਹੜਾ ਪਨੀਰ ਆਪਣੇ ਬੱਚਿਆਂ ਨੂੰ ਵੀ ਖਿਲਾਉਂਦੇ ਹੋਣਗੇ ਜੀ?
ਇਹ ਤਾਂ ਇਹ ਦੱਸੇ, ਮੈਂ ਹੁਣ ਕੀ ਕਹਿ ਸਕਦਾ ਇਹਦੇ ਬਾਰੇ। ਇਹ ਤਾਂ ਇਹ ਜਾਣਨ ਵੀ ਘਰਾਂ 'ਚ ਜਾਂ ਆਪਣੇ ਫੰਕਸ਼ਨਾਂ 'ਚ ਪਾਉਂਦੇ ਆ ਕਿ ਨਹੀਂ ਪਾਉਂਦੇ, ਤਾਂ ਇਹ ਜਾਣਨ। ਹਾਂ,
ਵਿਆਹ ਸ਼ਾਦੀਆਂ ਵਿੱਚ ਵੀ ਜਿਹੜਾ ਪਨੀਰ ਕੈਟਰਿੰਗ ਵਾਲੇ ਵਰਤਦੇ, ਫਿਰ ਇਹ ਸਸਤਾ ਕਰਕੇ ਵਰਤਦੇ ਕਿਉਂਕਿ ਫੇਰ ਪ੍ਰੋਬਲਮ।
ਔਰ ਇਹ ਪਨੀਰ ਉਹੀ ਵਰਤਦੇ ਆ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਵੀ ਸਸਤੇ ਭਾਅ 'ਚ ਮਿਲੂਗਾ ਤੁਹਾਨੂੰ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਲਿਸਟ ਦਿੰਦਾ ਨਾ ਹਲਵਾਈ, ਉਹ ਬਿਹਤਰ ਹੈ। ਤੁਸੀਂ ਕਹੋ ਵੀ ਪਨੀਰ ਅਸੀਂ ਦਿਆਂਗੇ ਤੈਨੂੰ, ਅਸੀਂ ਸਮ ਲਿਆ ਕੇ ਸਮਾਨ ਦਿਆਂਗੇ। ਇਹ ਜਿਹੜਾ ਜੇ ਉਹਦੇ ਤੇ ਸੁੱਟ ਦਿੰਦੇ ਆ ਤੁਸੀਂ ਵੀ ਤੂੰ ਹੀ ਪਨੀਰ ਲਿਆਉਣਾ, ਤੂੰ ਹੀ ਸਾਰਾ ਸਮਾਨ ਖਰੀਦਣਾ, ਅਸੀਂ ਤਾਂ ਤੈਨੂੰ ਉੱਕਾ ਮੁੱਕਾ ਦੇ ਦੇਣਾ, ਉੱਕਾ ਪੁੱਕਾ। ਇਹ ਜਿਹੜਾ ਉੱਕਾ ਪੁੱਕਾ ਲੈ ਡੁੱਬੂਗਾ ਤੁਹਾਨੂੰ। ਇਹਨਾਂ ਤੇ ਨਾ ਸੁੱਟੋ ਕੈਟਰਿੰਗ ਵਾਲਿਆਂ ਤੇ। ਇਹਨਾਂ ਨੇ ਬਹੁਤ ਘਾਟਾ ਮਿਆਰੀ ਪਨੀਰ ਆਪਣੇ ਮਾਰਜਨ ਦੀ ਖਾਤਰ ਇਹਨਾਂ ਨੇ ਪਨੀਰ ਜਿਹੜਾ ਇਦਾਂ ਦਾ ਜਿਹੜਾ ਬਿਲਕੁਲ ਸਬ ਸਟੈਂਡਰਡ ਆ ਉਹ ਖਰੀਦੋਗੇ। ਇਹ ਇਸ ਕਰਕੇ ਕਹਿੰਦੇ ਆ ਵੀ ਤੁਸੀਂ, ਮੈਂ ਬਾਰ-ਬਾਰ ਕਹਿੰਦਾ ਵੀ ਹਲਵਾਈ ਨੂੰ, ਕੈਟਰਿੰਗ ਵਾਲੇ ਕੈਟਰਰ ਨੂੰ ਤੁਸੀਂ ਕਹੋ ਵੀ ਤੂੰ ਸਾਨੂੰ ਲਿਸਟ ਦੇ, ਅਸੀਂ ਸਮਾਨ ਤੈਨੂੰ ਆਪ ਦੇਵਾਂਗੇ। ਤੁਸੀਂ ਲਓਗੇ ਤਾਂ ਵਧੀਆ ਹੀ ਲਓਗੇ, ਖਰੀਦੋਗੇ, ਆਪਣੇ ਘਰ ਆਪਣੇ ਰਿਸ਼ਤੇਦਾਰਾਂ ਨੇ ਖਾਣਾ ਹੁੰਦਾ। ਸੋ ਇਹ ਜਿਹੜਾ ਇਹ ਬਾਰ-ਬਾਰ ਮੈਂ ਕਹਿੰਦਾ ਵੀ ਇਹ ਜਿਹੜਾ ਕੈਟਰਰ ਆ, ਪਾਣੀ ਵੀ ਜਿਹੜਾ ਉਹ ਪਾਣੀ ਜਿਹਦੇ ਤੇ ਮੈਂ ਜ਼ਿਕਰ ਕੀਤਾ ਸੀ ਵੀ ਜਿਹੜਾ ਮੈਨੂੰ ਪਤਾ ਲੱਗਾ ਉਹਦੇ ਵਿੱਚ ਪਾਣੀ ਦੇ ਵਿੱਚ ਇੱਕ ਬੰਦੇ ਦਾ ਕਹਿੰਦੇ ਦੋ ਹਜ਼ਾਰ ਪੇਟੀ ਜਿਹੜੀ ਉਹਦੀ ਰੋਜ਼ ਵਿਕਦੀ ਆ, ਦੋ ਹਜ਼ਾਰ ਪੇਟੀ। ਔਰ ਮੈਨੂੰ ਪਤਾ ਲੱਗਾ ਕਹਿੰਦੇ ਜੀ ਬਾਈ ਰੁਪਏ ਪੇਟੀ ਮਗਰ ਉਹਨੂੰ ਮਾਰਜਨ ਹੈ। ਜਿਸ ਬੰਦੇ ਨੂੰ ਯਾਰ ਚੁਤਾਲੀ ਚਾਲੀ ਹਜ਼ਾਰ ਰੁਪਈਆ ਰੋਜ਼ ਇੱਕ ਪਾਣੀ ਤੋਂ ਹੀ ਬਚਣ ਲੱਗ ਪਏ ਤੇ ਮਹੀਨੇ ਦਾ ਧੰਦਾ ਹੋਵੇ, ਕਈ ਵਾਰੀ ਵੱਧ ਵੀ ਹੋਣਾ। ਸੋ ਇਹ ਚੀਜ਼ਾਂ ਸ਼ੱਕ ਤਾਂ ਪੈਦਾ ਕਰਦੀਆਂ ਹੀ ਆ। ਔਰ ਉਹ ਜਿਹੜਾ ਪਾਣੀ ਤੇ ਕੋਈ ਮਿਆਰ ਹੀ ਨਹੀਂ ਹੈਗਾ, ਕੋਈ ਐਕਸਪਾਇਰ ਹੀ ਨਹੀਂ ਹੈਗਾ, ਜਿਹੜਾ ਦੋ ਸੌ ਰੁਪਏ ਵਾਲਾ ਕਿਲੋ ਪਨੀਰ ਹੈ, ਜਿਹੜਾ ਪੈਂਤੀ ਰੁਪਏ ਵਾਲਾ ਅਨਾਰ ਦਾ ਜੂਸ ਪੀਂਦੇ ਆ, ਤੁਸੀਂ ਪਲੀਜ਼ ਜ਼ਰਾ ਸੋਚੋ ਯਾਰ, ਆਪਣੇ ਘਰੇ ਤਜਰਬਾ ਕਰਕੇ ਦੇਖੋ। ਕੁੱਲ ਮਿਲਾ ਕੇ ਇਹ ਵੀ ਜੇ ਸ਼ੁੱਧ ਚੀਜ਼ਾਂ ਖਾਣੀਆਂ ਨਾ ਤੇ ਘਰ ਹੀ ਮਿੱਤਰੋ ਬਣਾਇਆ ਕਰੋ ਪਨੀਰ ਪਨੂਰ, ਘਰ ਹੀ ਕੱਢ ਲਿਆ ਕਰੋ। ਘਰ ਦਾ ਹੀ ਫੂਡ ਸਭ ਤੋਂ ਵਧੀਆ ਹੈ। ਉੱਧਰ ਨੂੰ ਤੁਰਨਾ ਪੈਣਾ ਜੇ ਜੀਂਦੇ ਵਸਦੇ ਰਹਿਣਾ, ਤੰਦਰੁਸਤ ਨਿਆਣੇ ਰੱਖਣੇ ਤਾਂ। ਹਾਂ।
ਠੀਕ।